ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਰਹਿੰਦੇ ਨੇ ਨਾ। ਕਹਿੰਦੇ ਦੋ ਤਿੰਨ ਬੰਦੇ ਨੇ ਹੋਰ ਚਮੇੜ ਲਏ ਬਈ। ਕਿਹੜੇ? WhatsApp, Facebook, YouTube, Instagram। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਤਾਂ ਦੁਨੀਆ ਦਾ ਤਬਾਹ ਹੋਣ ਤੇ ਆਈ ਵੀ ਆ ਬਈ। ਬਚਣਗੇ ਕਿਹੜੇ? ਜਿਹੜੇ ਰੱਬ ਦਾ ਬੰਦਗੀ ਕਰਦੇ ਨੇ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤਾਰਾ ਰਾਣੀ ਹੋਈ ਆ ਹਰੀ ਚੰਦ ਰਾਜੇ ਦੇ ਘਰ ਵਾਲੀ। ਤਾਰਾ ਰਾਣੀ ਹੋਈ ਆ ਹਰੀ ਚੰਦ ਰਾਜੇ ਦੇ ਘਰ ਵਾਲੀ। ਸਾਧ ਸੰਗਤ ਜੀ, ਰਾਜਾ ਸਤਸੰਗੀ ਨਹੀਂ ਸੀਗਾ, ਕੁਸੰਗੀ ਸੀਗਾ। ਤੇ ਜਿਹੜੀ ਰਾਣੀ ਸੀ ਉਹ ਨਿਤਨੇਮ ਕਰਨ ਵਾਲੀ ਸੀ, ਬੰਦਗੀ ਕਰਨ ਵਾਲੀ ਸੀ। ਤੇ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਉੱਠ ਕੇ ਨਾ, ਐ ਜਿਵੇਂ ਆਪਣਾ ਸਾਧ ਸੰਗਤ ਜੀ ਆਪਣੇ ਖੇਤਾਂ ਦੇ ਵਿੱਚ ਅਸਥਾਨ ਨੇ ਬਾਬਾ ਭੋਲਾ ਜੀ ਦਾ, ਤੇ ਸਾਧ ਸੰਗਤ ਜੀ ਇਸੇ ਤਰ੍ਹਾਂ ਸਾਧੂ ਸੰਗਤ ਕਰਦੇ ਨੇ, ਇਬਾਦਤ ਕਰਦੇ ਨੇ, ਕੀਰਤਨ ਕਰਦੇ ਨੇ, ਰੱਬ ਦੀ ਬੰਦਗੀ ਕਰਦੇ ਨੇ। ਤੇ ਅੰਮ੍ਰਿਤ ਵੇਲੇ ਉੱਠ ਕੇ ਨਾ ਰਾਜੇ ਹਰੀ ਚੰਦ ਦੀ ਘਰਵਾਲੀ ਸਾਧ ਸੰਗਤ ਜੀ ਕਥਾ ਸੁਣਨ ਵਾਸਤੇ ਜਾਇਆ ਕਰੇ। ਰਾਜੇ ਤੋਂ ਚੋਰੀਓਂ, ਰਾਜੇ ਤੋਂ ਚੋਰੀਓਂ ਉੱਠ ਕੇ ਕਿੱਥੇ ਜਾਇਆ ਕਰੇ? ਸਤਸੰਗ ਕਰਨ ਵਾਸਤੇ। ਕਿਹਦੇ ਘਰ ਵਾਲੀ? ਰਾਜੇ ਹਰੀ ਚੰਦ ਦੇ ਘਰ ਵਾਲੀ ਤਾਰਾ ਰਾਣੀ। ਨਾਮ ਤਾਰਾ ਰਾਣੀ ਹੈ, ਘਰ ਵਾਲੇ ਰਾਜੇ ਦਾ ਨਾਮ ਹੈ ਹਰੀ ਚੰਦ ਰਾਜਾ। ਤੇ ਸਾਧ ਸੰਗਤ ਜੀ, ਰਾਤ ਨੂੰ ਜਾਂਦੀ ਹੈ, ਕੀ ਕਹਿੰਦੀ ਹੈ? ਨਾਲੇ ਗੁਰਬਾਣੀ ਕਹਿੰਦੀ ਹੈ ਭਾਈ ਗੁਰਦਾਸ ਜੀ, ਉਹ ਰਾਤੀਂ ਜਾ ਕੇ ਸੁਣੇ ਗੁਰਬਾਣੀ, ਉਹ ਰਾਣੀ ਰਾਜੇ ਹਰੀ ਚੰਦ ਦੀ, ਜਾ ਕੇ ਸੁਣੇ ਗੁਰਬਾਣੀ, ਰਾਣੀ ਰਾਜੇ ਹਰੀ ਚੰਦ ਦੀ। ਬਈ ਰਾਣੀ ਰਾਜੇ ਹਰੀ ਚੰਦ ਦੀ, ਬਈ ਰਾਣੀ ਰਾਜੇ ਹਰੀ ਚੰਦ ਦੀ। ਬਈ ਰਾਣੀ ਰਾਜੇ ਦੀ ਰਾਤੀਂ ਜਾ ਕੇ ਤੇ ਜਦੋਂ ਸਤਸੰਗ ਕਰਨ ਵਾਸਤੇ ਜਾਂਦੀ ਹੈ ਰਾਣੀ, ਇੱਕ ਦਿਨ ਪਤਾ ਲੱਗ ਗਿਆ ਰਾਜੇ ਨੂੰ। ਵਜ਼ੀਰਾਂ ਨੂੰ ਪੁੱਛਿਆ ਵੀ ਰੋਜ਼ ਕਿੱਥੇ ਜਾਂਦੀ ਹੈ ਰਾਣੀ, ਤਾਰਾ ਰਾਣੀ ਕਿੱਥੇ ਜਾਂਦੀ ਹੈ? ਵਜ਼ੀਰਾਂ ਨੇ ਦੱਸਿਆ, ਕਹਿੰਦੇ ਮਹਾਰਾਜ, ਰਾਜਾ ਸਾਹਿਬ, ਉਹ ਜਾਂਦੀ ਹੈ, ਸਾਧੂਆਂ ਦੀ ਸੰਗਤ ਲੱਗਦੀ ਹੈ ਆਪਣੇ ਨੇੜੇ, ਉੱਥੇ ਕਥਾ ਕੀਰਤਨ ਸੁਣਨ ਵਾਸਤੇ ਜਾਂਦੀ ਹੈ ਉਹ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸੰਗਤ ਦੇ ਵਿੱਚ ਕੌਣ ਆ ਸਕਦਾ, ਇਹ ਵੀ ਸੁਣ ਲਿਓ। ਗੁਰਬਾਣੀ ਤੋਂ ਪੁੱਛਿਓ, ਮਹਾਰਾਜ ਸਤ ਸੰਗਤ ਦੇ ਵਿੱਚ ਕੌਣ ਜਾਂਦਾ ਹੈ? ਤੇ ਗੁਰਬਾਣੀ ਦੱਸੂ ਤੁਹਾਨੂੰ, ਜਿਨ ਮਸਤਕ ਧੁਰ ਹਰ ਲਿਖਿਆ।
ਲਿਖਿਆ।
ਮਸਤਕ ਕਿਹਨੂੰ ਕਹਿੰਦੇ ਨੇ? ਵੀ ਮੱਥੇ ਨੂੰ। ਜਦੋਂ ਕਿਤੇ ਤੁਸੀਂ ਸੰਸਕਾਰ ਕਰਾਉਣ ਜਾਂਦੇ ਹੋ, ਜਦੋਂ ਫੁੱਲਾਂ ਦੀ ਰਸਮ ਹੁੰਦੀ ਆ ਨਾ, ਫੁੱਲ ਚੁੱਕ ਕੇ ਲਿਆਉਣੇ ਆ ਤੁਸੀਂ, ਕਦੇ ਵੇਖਿਓ ਇੱਥੇ ਅੱਖਰ ਜੇ ਲਿਖੇ ਹੁੰਦੇ ਨੇ, ਸਾਰਿਆਂ ਨੇ ਵੇਖੇ ਹੋਣਗੇ। ਆਪਣੇ ਸਾਧ ਸੰਗਤ ਦੀ ਮੱਥੇ ਤੇ ਲੇਖ ਹੁੰਦੇ ਨੇ ਇਹ, ਪਰ ਉਹ ਇੱਕ ਇੱਕ ਜਾਣਾ ਹੀ ਪੜ੍ਹ ਸਕਦਾ ਹੈ। ਕਿਹੜੇ? ਜ਼ਿਆਦਾ ਸਾਧੂ ਸੰਤ ਹੋਣ ਬੰਦਗੀ ਵਾਲੇ, ਉਹ ਪੜ੍ਹ ਸਕਦੇ ਨੇ, ਤੇ ਜਾਂ ਫਿਰ ਉਹ ਰੱਬ ਦੇ ਲਿਖੇ ਹੁੰਦੇ ਨੇ ਤੇ ਰੱਬ ਹੀ ਪੜ੍ਹ ਸਕਦਾ ਉਹਨਾਂ ਨੂੰ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਸਾਧ ਸੰਗਤ ਜੀ, ਗੁਰਬਾਣੀ ਕਹਿੰਦੀ ਜਿਹਦੇ ਧੁਰ ਤੋਂ ਰੱਬ ਨੇ ਲਿਖਤਾ ਵੀ ਇਹਨੇ ਸੰਗਤ ਦੇ ਵਿੱਚ ਜਾਣਾ, ਕਈ ਹੋਣਗੇ ਕਹਿੰਦੇ ਵੀ ਹੋਣਗੇ ਵੀ ਯਾਰ ਆਪਾਂ ਚੱਲਾਂਗੇ ਦੀਵਾਨਾਂ ਦੇ ਵਿੱਚ, ਉੱਥੇ ਦੀਵਾਨ ਲੱਗਣੇ ਚੱਲਾਂਗੇ, ਨਹੀਂ ਆਇਆ ਗਿਆ ਬਈ। ਇਹ ਰੱਬ ਦੇ ਰੰਗ ਹੁੰਦੇ ਨੇ ਬਈ। ਤੇਰੇ ਰੰਗਾਂ ਦਾ ਭੇਤ ਨਾ ਆਵੇ ਦੁਨੀਆ ਬਣਾਉਣ ਵਾਲਾ।
ਬਣਾਉਣ ਵਾਲਾ।
ਰੱਬ ਦੇ ਰੰਗੇ ਬੜੇ ਨੇ। ਕਿਸੇ ਫਕੀਰ ਨੂੰ ਪੁੱਛਿਆ ਸੀ, ਆਪਣੇ ਵਰਗੇ ਮੇਰੇ ਵਰਗੇ ਨੇ, ਕਹਿੰਦੇ ਵੀ ਰੱਬ ਕੀ ਕੰਮ ਕਰਦਾ ਹੈ? ਉਹ ਕਹਿੰਦੇ ਰੱਬ ਇੱਕ ਹੀ ਕੰਮ ਕਰਦਾ ਵੀ। ਕੀ? ਤੁਹਾਡੇ ਨਗਰ ਦੇ ਵਿੱਚ ਵੀ ਹੋਣਗੇ ਲੋਕ, ਕੋਈ ਸਮਾਂ ਸੀਗਾ ਨਾਮ ਚੱਲਦਾ ਹੁੰਦਾ ਉਹਨਾਂ ਦਾ, ਪਰ ਸਮਾਂ ਪਾ ਕੇ ਦਿਨ ਬਦਲ ਜਾਂਦੇ ਨੇ, ਕੋਈ ਸਾਧ ਸੰਗਤ ਜੀ ਪੁੱਛਦੇ ਹੀ ਨਹੀਂ ਉਹਨਾਂ ਨੂੰ। ਇਸੇ ਤਰ੍ਹਾਂ ਰੱਬ ਦੇ ਰੰਗ ਨੇ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ।
ਗੋਬਿੰਦ।
ਉਹ ਤੇਰੇ ਰੰਗਾਂ ਦਾ ਭੇਤ ਨਾ ਆਵੇ, ਉਹ ਦੁਨੀਆ ਬਣਾਉਣ ਵਾਲਿਆ, ਰੰਗਾਂ ਦਾ ਭੇਤ ਨਾ ਆਵੇ, ਦੁਨੀਆ ਬਣਾਉਣ ਵਾਲਿਆ।
ਤੇਰੇ ਰੰਗਾਂ ਦਾ ਭੇਤ ਨਾ ਆਵੇ, ਦੁਨੀਆ ਬਣਾਉਣ ਵਾਲਿਆ, ਤੇਰੇ ਰੰਗਾਂ ਦਾ ਭੇਤ ਨਾ ਆਵੇ, ਦੁਨੀਆ ਬਣਾਉਣ ਵਾਲਿਆ।
ਤੇਰੇ ਰੰਗਾਂ ਦਾ ਭੇਤ ਬਈ ਦੁਨੀਆ, ਬਈ ਤੇਰੇ ਰੰਗਾਂ ਦਾ। ਬਾਬਾ ਬਾਬਾ ਦੁਨੀਆ ਬਣਾਉਣ ਵਾਲਿਆ,
ਬਾਬਾ ਬਾਬਾ
ਦੁਨੀਆ ਬਣਾਉਣ ਵਾਲਿਆ।
ਬਾਬਾ ਦੁਨੀਆ ਬਣਾਉਣ ਵਾਲਿਆ, ਬਾਬਾ ਬਾਬਾ ਦੁਨੀਆ ਬਣਾਉਣ ਵਾਲਿਆ।
ਬਾਬਾ ਬਾਬਾ ਜੀ ਦੁਨੀਆ ਜੀ ਬਾਬਾ।